ਸਿੰਮੂ ਮੈਂ ਤਾਂ ਤੈਨੂੰ ਇਹ ਪੁੱਛ ਰਹੀ ਆ ਬੇਟਾ ਵੀ ਸਾਡੇ ਪਿਆਰ ਦੇ ਵਿੱਚ ਕੀ ਕਮੀ ਰਹੀ ਗਈ ਤੀ ਤੂੰ ਸਾਡੇ ਨਾਲ ਐਡਾ ਵੱਡਾ ਧੋਖਾ ਕਿਉਂ ਕਰ ਗਈ ਤੂੰ ਤਾਂ ਮੈਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਗਈ ਸੀ ਵੀ ਮੈਂ ਮੰਮੀ ਤੁਹਾਡੀ ਤੀ ਬਣ ਕੇ ਰਹੂੰਗੀ ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ ਤੇ ਤੂੰ ਐਡੀ ਵੱਡੀ ਬੇਵਫਾਈ ਸਾਡੇ ਨਾਲ ਕਿਵੇਂ ਕਰ ਗਈ ਸਾਡਾ ਘਰਬਾਰ ਸਾਡੀ ਜ਼ਮੀਨ ਜਾਇਦਾਦ ਵਿਕਿਆ ਗਈ ਤੂੰ ਐਨਾ ਪੈਸਾ ਤੇਰੇ ਤੇ ਲਾ ਕੇ ਸੀ ਤੈਨੂੰ ਤੋਰਿਆ ਤਾਂ ਸਾਡੀ ਕਦਰ ਨਹੀਂ ਕੀਤੀ ਹੈਗੀ ਸੀ ਮੂੰ ਮੈਂ ਤਾਂ ਮਾਰ ਮਾਰ ਕੇ ਤੈਨੂੰ ਇਹ ਇਹ ਦਿੰਦੇ ਮੇਰੇ ਪਿਆਰ ਚ ਕੀ ਕਮੀ ਰਹੀ ਗਈ ਸੀ ਵੇੜਾ ਤੂੰ ਐਡੀ ਬੇਵਫਾਈ ਕਰ ਗਈ ਤੂੰ ਤਾਂ ਸਾਨੂੰ ਵੱਡੇ ਵੱਡੇ ਸੁਪਨੇ ਦਿਖਾਉਂਦੀ ਹੁੰਦੀ ਸੀ ਵੀ ਮੈਂ ਮੰਮੀ ਤੁਹਾਡਾ ਹਰ ਇੱਕ ਸੁਪਨਾ ਪੂਰਾ ਕਰੂੰਗੀ ਤੇ ਹੁਣ ਤੂੰ ਸਾਡੇ ਨੰਬਰੀ ਬਲੌਕ ਚ ਪਾ ਗਈ ਸਾਡੇ ਪਿਆਰ ਚ ਕੀ ਕਮੀ ਰਹੀ ਸੀ ਤੀ ਅਸੀਂ ਤੈਨੂੰ ਇਹੀ ਪੁੱਛ ਰਹੇ ਸੀ ਮੂੰਹ ਤੂੰ ਸਾਨੂੰ ਦੱਸ ਮੈਂ ਤੈਨੂੰ ਸਾਨੂੰ ਸੁਣ ਰਹੀ ਆ ਸਿਮੂ ਕਿਤੇ ਵੀ ਤਾਂ ਸਾਡੀ ਗੱਲ ਦਾ ਜਵਾਬ ਦੇ ਅਸੀਂ ਤੇਰੇ ਤੋਂ ਕਿੱਥੇ ਕਮੀ ਛੱਡਦੀ ਸੀ ਅਸੀਂ ਹਰ ਇੱਕ ਸ਼ੌਂਕ ਪੂਰਾ ਕੀਤਾ ਤੇਰਾ ਹਰ ਇੱਕ ਸ਼ੌਂਕ ਕਿੱਥੇ ਕਮੀ ਆ ਪੁੱਤ ਸਾਨੂੰ ਦੱਸ ਤੂੰ ਅੱਜ ਸਾਡੇ ਮੁੰਡੇ ਤੇ ਗਲਤ ਇਲਜ਼ਾਮ ਲਾ ਰਹੀ ਆ ਵੀ ਨਸ਼ੇ ਕਰਦਾ ਨਹੀਂ ਕਰ ਰਿਹਾ ਸਾਡਾ ਮੁੰਡਾ ਨਸ਼ੇ ਠੀਕ ਹੈ ਸਾਡੇ ਕੋਲ ਇੱਕ ਪ੍ਰੂਫ ਦੋ ਸਾਨੂੰ ਵੀ ਸਾਡਾ ਮੁੰਡਾ ਨਸ਼ੇ ਕਰਦਾ ਮੇਰੇ ਭਾਂਜੇ ਕੋਲੇ ਸਿਰਫ 3 ਕਿਲੇ ਪਾ ਹੁੰਦੇ ਨੇ ਜੀ 1.5 ਕਿਲੇ ਦੀ ਚੁੱਕਿਆ ਰਹੇ ਦੱਸੋ ਕਾਤੇ ਗੁਜ਼ਾਰਾ ਕਰਨਗੇ ਦੁੱਧ ਪਾ ਕੇ ਗੁਜ਼ਾਰਾ ਕਰਦੇ ਨੇ ਸਾਡੀ ਭੈਣ ਤੇ ਗਲਤ ਇਲਜ਼ਾਮ ਲਾਏ ਗਏ ਰੋਂਦੇ ਤਾਂ ਉਦੇ ਦੀਆਂ ਪੁੱਤ ਅਸੀਂ ਘੜਾ ਜਦੇ ਰੋਣ ਲੱਗਾਂਗੇ ਜਿੱਦਾਂ ਦੇ ਨੂੰ ਸਿਹੜ ਕੇ ਲਿਆਏ ਉਦੇ ਦੀ ਰੋਣਿਆਂਗੇ ਪਰ ਬਲੌਕ ਚ ਪਾਏ ਸਾਨੂੰ ਤਾਂ ਕਹਿੰਦੀ ਹੁੰਦੀ ਸੀ ਮਾਸੀ ਜੀ ਮੈਨੂੰ ਲੈ ਜਾਓ ਗੱਡੀ ਦਾ ਤੁਹਾਡੀ ਕਾਲੇ ਸ਼ੀਸ਼ੇ ਵਾਲੀ ਆ ਮੈਨੂੰ ਲੈ ਜਾਓ ਮੈਨੂੰ ਜਿਕੇਪਰ ਵਾਲਾ ਬਿਨਾਂ ਜੀ ਨਹੀਂ ਲੱਗਦਾ ਹੁਣ ਤੇਰਾ ਕਿਵੇਂ ਜੀ ਲੱਗ ਰਿਹਾ ਸਾਡੇ ਬਿਨਾਂ ਹੁਣ ਤੇਰਾ ਜੀ ਕਿਵੇਂ ਲੱਗਾ ਸਾਨੂੰ ਇਹ ਤਾਂ ਦੱਸ ਦੇ ਤੂੰ ਸਾਡੇ ਨਾਲ ਸਲਾਹਾਂ ਕਰਦੀ ਹੁੰਦੀ ਸੀ ਮਸੀ ਜੀ ਆਪਾਂ ਐ ਕਰਾਂਗੇ ਐ ਕਰਾਂਗੇ ਹੁਣ ਸਾਡਾ ਤੂੰ ਇੱਕ ਵੀ ਸਾਰ ਨਹੀਂ ਲੈ ਰਹੀ ਨਾ ਸਾਨੂੰ ਫੋਨ ਕਰ ਰਹੀ ਆ ਬਲੌਕ ਕਰ ਗਈ ਜੇ ਸਾਨੂੰ ਸਿਮੂ ਕਿਤੇ ਤੂੰ ਸੁਣ ਰਹੀ ਆ ਤਾਂ ਪਲੀਜ਼ ਸਾਨੂੰ ਕਾਲ ਕਰਕੇ ਦੱਸ ਸਾਡੇ ਮੁੰਡੇ ਤੋਂ ਗਲਤੀ ਕੀ ਹੋਈ ਆ ਸਾਡਾ ਅਸੀਂ ਨੂੰ ਅੱਜ ਵੀ ਉਹ ਬਣਾਉਣ ਨੂੰ ਤਿਆਰ ਆ ਅਸੀਂ ਅੱਜ ਵੀ ਤੈਨੂੰ ਅਸੀਂ ਆਪਣੀ ਨੂੰ ਸਮਝਦਿਆਂ ਸਾਡਾ ਅੱਜ ਵੀ ਮੰਨ ਨਹੀਂ ਕਹਿੰਦਾ ਅਸੀਂ ਤੈਨੂੰ ਗਲਤ ਕਹੀਏ ਅੱਜ ਵੀ ਕੁਛ ਨਹੀਂ ਬੋਲਦੇ ਅਸੀਂ ਤੇਰੇ ਬਾਰੇ हां से मुंह मैं कह रही हां कि तू मतलब के गु अपने गुरुद्वारे ਦੇ ਸਰਟੀਫਿਕੇਟ ਨੂੰ ਵੀ ਲੀਗਲ ਨਹੀਂ ਮੰਨ ਰਹੀ ਕਹਿੰਦੀ ਇਹ ਕਿਹੜਾ ਲੀਗਲ ਸਾਦੀ ਵਿਆਹ ਹੋਇਆ ਸਾਡਾ ਤੂੰ ਗੁਰੂ ਮਹਾਰਾਜ ਦੇ ਮੂਰੇ ਲਾਮਾ ਲੈਂਤੀਆਂ ਨੂੰ ਵੀ ਠੁੱਠਾ ਮੰਨ ਰਹੀ ਆ ਜੇ ਤੂੰ ਗੋਰਿਆਂ ਵਾਲੇ ਹਿਸਾਬ ਦੇ ਕੋਟ ਮੈਰਿਜ ਕਰਾਉਣੀ ਸੀ ਫਿਰ ਤੂੰ ਇੰਡੀਆ ਆਈ ਕਾ ਤੂੰ ਨਹੀਂ ਮੈਰਿਜ ਕਰਵਾਉਣਾ ਇਸੇ ਗੱਲ ਤੇ ਤਾਂ ਰੌਲਾ ਤੇ ਵੀ ਤੂੰ ਇੰਡੀਆ ਮੈਰਿਜ ਕਰਵਾਉਣ ਨਹੀਂ ਆ ਰਹੀ ਹੈਗੀ ਸੱਚ ਦੱਸ ਜੇ ਦੱਸਦੀਆਂ ਕਿਸੇ ਨੂੰ ਨਾ ਤਾਂ ਪੂਰਾ ਸੱਚ ਦੱਸ ਵੀ ਮੈਂ ਮੁੱਕ ਰਹੀ ਆ ਵੀ ਮੈਂ ਕੋਟ ਮੈਰਿਜ ਕਰਾਉਣ ਨਹੀਂ ਜਾਣਾ ਇੰਡੀਆ ਕੋ ਤੇਰਾ ਬਈ ਉੱਥੇ ਆਪਦਾ ਸਹੀ ਆ ਰਿਹਾ ਹੈਗਾ ਤੂੰ ਵਧੀਆ ਕੰਮ ਕਰ ਰਹੀ ਆ ਆਪਦਾ ਵਧੀਆ ਗੱਡੀਆਂ 'ਚ ਘੁੰਮ ਰਹੀ ਆ ਤੈਂ ਮੇਰੇ ਮੁੰਡੇ ਤੋਂ ਲੈਣਾ ਕੀ ਆ ਹੁਣ ਤੂੰ ਆਪਦੀ ਐਸ਼ ਕਰ ਰਹੀ ਆ ਸੋਹਣਾ ਖਾਨੀਆਂ ਪੀਨੀਆਂ ਫਰੀਚ ਰਹਿ ਰਹੀ ਆ ਉਹਨਾਂ ਦੇ ਘਰ ਜਿੱਥੇ ਰਹਿ ਰਹੀ ਆਂਗੀ ਤੇਰਾ ਆਪਦਾ ਢਾਂਚਾ ਸੈੱਟ ਆ ਗਿਆ ਤੈਂ ਮੇਰੇ ਮੁੰਡੇ ਤੋਂ ਹੁਣ ਕੀ ਲੈਣਾ ਤੂੰ ਤਾਂ ਗੁਰੂ ਮਹਾਰਾਜ ਦੀ ਲਾਮਾ ਨੂੰ ਵੀ ਝੁੱਠਾ ਬਣਾਈ ਜੰਨੀ ਆ ਵੀ ਇਹ ਵੀ ਝੂਠ ਨਹੀਂ ਗਈਆਂ ਹੈ ਤੂੰ ਤਾਂ ਆਰਾਮ ਨਾਲ ਸਾਡਾ ਘਰ ਲਵਾ ਕੇ ਸਾਡੀ ਜ਼ਮੀਨ ਬਕਾ ਕੇ ਜਾ ਕੇ ਉੱਥੇ ਮੇਰਾ ਕੀ ਨਾਮ ਟੁੱਟਾ ਮੇਰਾ ਨਾਮ ਜੀ ਸਿਮਰਨਜੀਤ ਕੋਰ ਅਤੇ ਕੀ ਗੱਲਬਾਤ ਹੋਈ ਹੈ ਨੂ ਰਾਣੀ ਕਿਵੇਂ ਠੱਗੀ ਮਾਰ ਗਈ ਤੁਹਾਨੂੰ ਬਸ ਬੇਟੇ ਬਾਹਰ ਜਾ ਕੇ ਮਤਲਬ ਕੇ ਵੀ ਮੁਕਰ ਗਈ ਸਾਨੂੰ ਸੁਪਨੇ ਦਿਖਾ ਕੇ ਮੁਕਰ ਗਈ ਵੀ ਮੈਂ ਕੁਲਵਿੰਦਰ ਨੂੰ ਬਾਹਰ ਲੈ ਕੇ ਜਾਉਂਗੀ ਕੁਲਵਿੰਦਰ ਕੌਣ ਤੁਹਾਡਾ ਬੇਟਾ ਹਾਂ ਮੇਰਾ ਬੇਟਾ ਜੀ ਕੁਲਵਿੰਦਰ ਹਾਂ ਸਾਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਬਾਗੀ ਵੀ ਤੁਸੀਂ ਮੇਰੇ ਕਿਹੜੀ ਕੰਟਰੀ ਬ੍ਰਿੰਟਨ ਚ ਜੀ ਹਾਂ ਕੈਨੇਡਾ ਬ੍ਰਿੰਟਨ ਚ ਰਹਿ ਰਹੀ ਹੈ ਜੀ ਹੁਣ ਹਾਂ ਤੇ ਵਧੀਆ ਬਸ ਆਪਦਾ ਉਹਨੇ ਆਪਦਾ ਲੋਟ ਦੇਖ ਲਈ ਆਪਦਾ ਵਧੀਆ ਕੰਮ ਤੇ ਲੱਗੀ ਹੈ ਗੱਡੀਆਂ ਚ ਜਾਂਦੀ ਆਉਂਦੀ ਆ ਜਿੰਨਾਂ ਦੇ ਘਰ ਰਹਿ ਰਹੀ ਆ ਵਧੀਆ ਸਕਾਰ ਰਹੀ ਐ ਸਾਨੂੰ ਵਿਵਤਾ ਦੇ ਵਿੱਚ ਪਾ ਕੇ ਵਾਗੀ ਹਾਂ ਸਾਡੀ ਜ਼ਮੀਨ ਜਾਇਦਾਦ ਵਕਿਆ ਕੇ ਵਾਗੀ ਹੁਣ ਉਹਨੇ ਸਾਤੋਂ ਕੀ ਲੈਣਾਗਾ ਜੀ ਹਾਂ ਕਦੋਂ ਕਦੋਂ ਮੈਰਿਜ ਕਦੋਂ ਹੋਈ ਸੰਟੀ ਮੈਰਿਜ ਜੀ ਉਹਦੀ 17 ਜੂਨ ਜੀ 2023 ਹਾਂ ਜੀ ਬਸ ਉਸ ਤੋਂ ਬਾਅਦ ਮਤਲਬ ਕਿ 31 ਅਗਸਤ ਨੂੰ ਉਹ ਚਲੀ ਗਈ ਸੀ ਹਾਂ ਤੇ ਆਂਟੀ ਜਦੋਂ ਮੈਰਿਜ ਹੋਈ ਹੈ ਨਾ ਇੱਕ ਸਾਲ ਹੋ ਗਿਆ ਕੈਨੇਡਾ ਗਈ ਨੂੰ ਪੈਸੇ ਨਹੀਂ ਭੇਜੇ ਉਹਨੇ ਨਾ ਨਾ राजे ਕੋਈ ਪੈਸੇ ਨਹੀਂ ਭੇਜੇ ਹੈਗੇ ਉਹਨੇ ਉਹਨਾਂ ਦਾ ਕੋਈ ਸੁਖ ਸੀਰ ਨਹੀਂ ਬਾਦੇ ਕਰਕੇ ਜਿਵੇਂ ਵੀ ਹੁਣ ਉਹ ਇੱਥੇ ਵੀ ਮੇਰੀ ਬਾਤ ਸੁਣਦੀ ਆ ਤਾਂ ਉਹ ਕਹਿੰਦੀ ਹੁੰਦੀ ਸੀ ਮੰਮੀ ਮੈਂ ਆਪਦੀ ਪਹਿਲੀ ਪੇ ਪਾਉਂਗੀ ਬਾਬੇ ਨਕੂਦਰ ਪਾਉਂਗੀ ਕੋਟਰੇ ਵਾਲੇ ਬਾਬੇ ਨੂੰ ਪਾਉਂਗੀ ਸੀ ਇਦਾਂ ਦੇ ਪਾਉਂਗੀ ਕਿਸੇ ਸਾਰੀਆਂ ਗੱਲਾਂ ਤੇ ਪਾਣੀ ਫੇਰ ਗਈ ਜੀ ਸਾਡੇ ਹਾਂ ਸੋ ਹੁਣ ਆਂਟੀ ਉਸ ਲੜਕੀ ਦੇ ਪਰਿਵਾਰ ਖਿਲਾਫ ਤੁਸੀਂ ਕੀ ਕਾਰਵਾਈ ਕਰਵਾਈ ਹੈ ਲੜਕੀ ਸਮੇਤ ਹਾਂ ਮਤਲਬ ਕਿ ਅਸੀ ਨੇ ਜੀ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਵਾਇਆ ਜੀ ਹੋ ਗਿਆ ਜੀ ਪਰਚਾ ਉਹਨਾਂ ਤੇ 420 ਦਾ ਤੇ 120 ਦਾ ਹੀ ਹਾਂ ਉਹਨਾਂ ਦੇ ਪਰਿਵਾਰ ਦੇ ਮਤਲਬ ਕਿ ਉਹਦੇ ਮੰਮੀ ਡੈਡੀ ਤੇ ਤੇ ਉਹਦੇ ਭਰਾ ਤੇ ਤੇ ਸਿਮਰਨਜੀਤ ਕੌਰ ਤੇ ਹੀ ਠੀਕ ਹੈ ਤੇ ਉਹਨਾਂ ਦੇ ਪਰਿਵਾਰ ਵੱਲੋਂ ਕੋਈ ਸਮਝੌਤੇ ਦਾ ਨਿਯੋਤਾ ਦਿੱਤਾ ਤੁਹਾਨੂੰ ਨਹੀਂ ਜੀ ਨਹੀਂ ਸਾਨੂੰ ਕੋਈ ਸਮਝੌਤੇ ਦਾ ਨਿਯੋਤਾ ਨਹੀਂ ਦਿੱਤਾ ਉਹਨਾਂ ਨੇ ਉਲਟਾ ਉਹ ਆਪਦੀਆਂ ਜਮਾਨਤ ਲਵਾਉਂਦੇ ਫਿਰਦੇ ਨੇ ਜੀ ਉਹ ਕਹਿੰਦੇ ਨੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਵੀ ਸਾਡੇ ਤੇ ਤਾਂ ਪਹਿਲਾਂ ਵੀ ਤਿੰਨ ਪਰਚੇ ਨੇ ਪੈਸਾ ਦੇ ਕੇ ਅਸੀਂ ਬਹੁਤ ਕੁਝ ਕਰ ਸਕਦੇ ਅਸੀਂ ਪੈਸੇ ਨਾਲ ਆਪਦਾ ਨਾਂ ਕੜਵਾ ਲਾਂਗੇ ਇਹ ਕਹਿੰਦੇ ਨੇ ਜੀ ਹਾਂਜੀ ਇਹ ਗੱਲਾਂ ਜੀ ਜਦੋਂ ਅਸੀਂ ਉਹਨਾਂ ਦੇ ਘਰ ਗਏ ਸੀ ਤੇ ਉਦੋਂ ਕਹੀਆਂ ᱛੀਆਂ ਵੀ ਸਾਨੂੰ ਪਰਚੇ ਨਾਲ ਕੋਈ ਫਰਕ ਨਹੀਂ ਪੈਂਦਾ ਅੱਛਾ ਹਾਂ ਜੀ ਕਹਿੰਦੇ ਅਸੀਂ ਤਾਂ ਵੀ ਖਾਤੇ ਸਾਂਝੇ ਦਾ ਕਰੋੜ ਰੁਪਈਆ ਮੁਕਰੇ ਹੋਇਆ ਥੋੜੇ ਪੈਸੇ ਸਾਡੇ ਲਈ 22-23 ਲੱਖ ਰੁਪਈਆ ਕਿੱਡੀ ਕ ਗੱਲ ਆ ਅਸੀਂ ਤਾਂ ਕਰੋੜ ਰੁਪਈਆ ਹਾਜਮ ਕਰ ਗਏ ਹੁਣ ਮੁੰਡੇ ਮੁੰਡੇ ਦੀ ਹਾਲਤ ਕਿਵੇਂ ਆ ਹੁਣ ਉਹ ਲੜਕਾ ਮੁੰਡਾ ਹੀ ਟੈਨਸ਼ਨ ਦੇ ਵਿੱਚ ਆ ਜੀ ਹਾਂ ਟੈਨਸ਼ਨ ਦੇ ਵਿੱਚ ਰਹਿੰਦਾਗਾ ਮੰਮੀ ਵੀ ਆਪਣੇ ਘਰ ਨਾਲ ਕੀ ਬਣ ਗਿਆ ਵੀ ਸਿਮੂ ਨੂੰ ਮੈਂ ਇੰਨੇ ਵਧੀਆ ਤੋਂ ਵਧੀਆ ਮਹਿੰਗੇ ਤੋਂ ਮਹਿੰਗੇ ਕੱਪੜੇ ਦਵਾਏ ਸ਼ਾਪਿੰਗਾਂ ਕਰਵਾਈਆਂ ਉਹਦੇ ਗੈਪ ਕੜਵਾਏ ਵੀ ਮੈਂ ਉਹਨੂੰ ਇਸ ਤਰ੍ਹਾਂ ਲੈ ਕੇ ਫਿਰਿਆ ਇੰਨੇ ਸਾਰੇ ਉਹਦੇ ਕੰਮ ਕਰਵਾਏ ਵੀ ਉਹ ਮੈਨੂੰ ਐਡਾ ਵੱਡਾ ਧੋਖਾ ਦੇ ਗਿਆ ਵੀ ਮੰਮੀ ਮੇਰਾ ਕਿਤੇ ਜੀ ਨਹੀਂ ਲੱਗਦਾ ਜੀ ਘਰੋਂ ਬਾਹਰ ਰਹਿੰਦਾਗਾ ਜੇ ਆਉਂਦਾ ਤਾਂ ਰਾਤ ਨੂੰ ਘਰੇ ਆਉਂਦਾ ਜੀ ਐਡਾ ਵੱਡਾ ਦੇ ਦਿੱਤਾ ਐਡਾ ਉਹਨੂੰ ਜੀ ਮੋਬਾਈਲ ਲੈ ਕੇ ਦਿੱਤਾ ਮੋਬਾਈਲ ਦਾ ਵੀ ਮੋਬਾਈਲ ਦੀ ਗੱਲ ਜੀ ਅਸੀਂ ਕਹਿਣਾ ਭੁੱਲ ਗਏ ਮੋਬਾਈਲ ਲੈ ਕੇ ਦਿੱਤਾ ਜੀ ਮੋਬਾਈਲ ਕਹਿੰਦੀ ਵੀ ਤੁਸੀਂ ਮੈਨੂੰ ਮੋਬਾਈਲ ਦਿੱਤੇ ਤੁਸੀਂ ਨੇ ਨਹੀਂ ਲੈ ਕੇ ਦਿੱਤਾ ਕਹਿੰਦੀ ਮੋਬਾਈਲ ਮੈਨੂੰ ਹਾਂ 65 70000 ਦਾ ਜੀ ਮੇਰੇ ਬੇਟੇ ਨੇ ਮੋਬਾਈਲ ਲੈ ਕੇ ਦਿੱਤਾ ਉਹਨੂੰ ਜੀ ਠੀਕ ਹੈ ਹਾਂ ਜੀ ਤਾਂ ਕੋਈ ਪ੍ਰੈਸ਼ਰ ਸੀ ਉਸ ਦੇ ਜਿਹੜਾ ਵਲੌਗ ਕਰ ਗਈ ਤੁਹਾਨੂੰ ਤੁਹਾਡੇ ਸਾਹਦੇ ਨਹੀਂ ਨਹੀਂ ਜੀ ਪ੍ਰੈਸ਼ਰ ਕੋਈ ਨਹੀਂ ਸੀਗਾ ਜੀ ਜੇ ਮਤਲਬ ਕਿ ਆਪਾਂ ਉਹਨੂੰ ਹੀ ਕਹਿੰਦੇ ਸੀ ਬੇਟਾ ਇੱਥੇ ਤੇਰੇ ਖਰਚੇ ਤੇਨੂੰ ਇੱਥੋਂ ਅਸੀਂ ਕਿਵੇਂ ਪਾਵਾਂਗੇ ਜੀ ਅਸੀਂ ਐਡੇ ਕੋਈ ਅਮੀਰ ਨਹੀਂ ਹੈਗੇ ਜੀ ਅਸੀਂ ਛੋਟੇ ਮੋਟੇ ਕਿਸਾਨ ਆ ਜੀ ਠੀਕ ਹੈ ਹਾਂ ਜੀ ਜਿਹੜੀ ਮੈਰਿਜ ਹੋਈ ਸੀ ਉਹ ਪੂਰੀ ਕਾਨੂੰਨੀ ਕਾਰਵਾਈ ਤਹਿਤ ਹੋਈ ਸੀ ਰੋਡੀਜੇ ਮੈਂ ਆਪਾਂ ਕਹਿੰਦੀ ਹਾਈ ਕੋਰਟ ਮੈਰਿਜ ਹੋਈ ਸੀ ਜਾਂ ਕਿਵੇਂ ਨਹੀਂ ਜੀ ਨਾ ਮਤਲਬ ਕਿ ਗੁਰਦੁਆਰਾ ਸਾਹਿਬ ਦੇ ਅਨੰਦ ਕਾਰਜ ਹੋਏ ਸੀਗੇ ਜੀ ਉਹਦੇ ਮਤਲਬ ਕਿ ਕੋਰਟ ਮੈਰਿਜ ਜੀ ਉਹਨੇ ਕਰਾਉਣਾ ਆਉਣਾ ਸੀਗਾ अच्छा हां कोर्ट मैरिज ਕਰਾਉਣਾ ਉਹਨਾਂ ਦੀ ਕਹਿੰਦੀ ਮम्मी ਜਦੋਂ ਮੇਰੀ ਸਾਲ ਦੀ ਸਟੱਡੀ ਪੂਰੀ ਹੋ ਗਈ ਵੀ ਉਦੋਂ ਮੈਂ ਮੈਰਿਜ ਕਰਾਉਣਾ ਆਉਂਗੀ ਕੋਟ ਮੈਰਿਜ ਵੀ ਫੇਰ ਆਪਾਂ ਅਨਕਲਵਿੰਦਰ ਨੂੰ ਬੁਲਾਵਾਂਗੇ ਪਰ ਬਲਾ ਹੁਣ ਇਸ ਤਰੀਕੇ ਨਾਲ ਨਹੀਂ تھی ਵੀ ਕਹਿੰਦੀ ਵੀ ਤੁਹਾਡਾ ਮੁੰਡਾ ਉਰੇ ਲਿਆ ਕੇ ਛੱਡਣਾ ਇੱਕ ਵਾਰੀ ਮਿਸਟਰ ਭੀਜੇ ਤੇ ਲਿਆ ਕੇ ਛੱਡ ਦੂੰਗੀ ਕਿਸ ਤਰ੍ਹਾਂ ਦੇਖਦਾ ਆਲਟੀ ਇਹ ਦਿਨੋਂ ਦਿਨ ਜਿਹੜੀ ਵਾਰਤਾਤਾਂ ਨੇ ਵਧਦੀਆਂ ਜਾ ਰਹੀਆਂ ਨੇ ਜਿਵੇਂ ਜੂ ਰਾਣੀਆਂ ਵਿਦੇਸ਼ ਚਾਕੇ ਮੁੱਕਰ ਜਾਂਦੀਆਂ ਨੇ ਜੀ ਤੁਸੀਂ ਉਹਨਾਂ ਨੌਜਵਾਨਾਂ ਨੂੰ ਸੇਧ ਦੇਣਾ ਚਾਹੁੰਦੇ ਹੋ ਕਿਉਂਕਿ ਤੁਹਾਡਾ ਲੜਕਾ ਵੀ ਇਸ ਠੱਗੀ ਦਾ ਸ਼ਿਕਾਰ ਹੋ ਗਿਆ ਹਾਂਜੀ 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 ਇਹੀ ਸਨੇਹਾ ਦੇਣਾ ਚਾਹੁੰਦੀ ਆ ਵੀ ਭਾਈ ਬਹੁਤ ਸਮਝ ਸੋਚ ਕੇ ਜੇ ਕਿਸੇ ਤੇ ਆਪਾਂ ਪੈਸਾ ਲਾਉਨੇ ਆ ਆ ਸਾਡੀ ਹਾਲਤ ਕਣੀ ਦੇਖ ਕੇ ਬਹੁਤ ਸੋਚ ਸਮਝ ਕੇ ਪੈਸਾ ਲਾਓ ਅਗਲੇ ਤੋਂ ਤਸੱਲੀ ਪੂਰੀ ਲਓ ਅਗਲੇ ਦੇ ਕੋਈ ਜ਼ਮੀਨ ਦੇ ਕਾਗਜ਼ ਲਓ ਨੌ ਕਰਵਾਓ ਪਹਿਲੀ ਗੱਲ ਤਾਂ ਆਪਦੇ ਬੱਚੇ ਨੂੰ ਆਪ ਤੋਰੋ ਜੀ ਮੈਂ ਤਾਂ ਇਹੀ ਹੱਥ ਬੰਨ ਕੇ ਸਭ ਨੂੰ ਬੇਨਤੀ ਕਰ ਰਹੀ ਆ ਵੀ ਕੋਈ ਵੀ ਸਾਡੇ ਵਾਲੀ ਠੱਗੀ ਵਿੱਚ ਨਾ ਆਵੋ ਜਿਵੇਂ ਸਾਡੇ ਨਾਲ ਬਣੀ ਹੈ ਜੀ ਹੁਣ ਤੁਸੀਂ ਕੀ ਕੀ ਗੁਹਾਰ ਲਗਾਉਣਾ ਚਾਹੁੰਦੇ ਹੋ ਸਾਡੇ ਇਹ ਦੇ ਮਾਤੇ ਦਾ ਕੀ ਕਾਰਵਾਈ ਹੋਣੀ ਚਾਹੀਦੀ ਹਾਂਜੀ ਅਸੀਂ ਤੇ ਇਹੀ ਕਹਿੰਦੇ ਆ ਵੀ ਜੀ ਉਹ ਬੰਦੇ ਫੜੇ ਜਾਣ ਜੀ ਉਹ ਕੁੜੀ ਰਿਪੋਰਟ ਕੀਤੀ ਜਾਵੇ ਕੈਨੇਡਾ ਤੋਂ ਜਿਵੇਂ ਅਸੀਂ ਫਿਰਦੇ ਹਾਂ ਜੀ ਮਤਲਬ ਕਿ ਮੇਰਾ ਬੇਟਾ ਉਰੇ ਫਿਰਦਾ ਉਹ ਵੀ ਉਰੇ ਇਸ ਤਰ੍ਹਾਂ ਹੀ ਫਿਰੇ ਜੇ ਜੀ ਉਹਨਾਂ ਚ ਐਡਾ ਵੱਡਾ ਦਮ ਸੀਗਾ ਤਾਂ ਆਪਦੀ ਕੁੜੀ ਨੂੰ ਉਹ ਆਪ ਤੋਰ ਦੇ ਜੀ ਸਾਡੀ ਜ਼ਮੀਨ ਕਿਉਂ ਵਕਈ ਜੀ ਉਹਨਾਂ ਨੇ ਸਾਡੀ ਜ਼ਮੀਨ ਜਾਇਦਾਦ ਕਿਉਂ ਵਕਈ ਜੀ ਉਹਨਾਂ ਨੇ ਆਪਦੀ ਧੀ ਨੂੰ ਆਪ ਤੋਰ ਦੇ ਜੀ ਉਹਨਾਂ ਦਾ ਪੈਸਾ ਹੈ ਇਹ ਜੀ ਵੀ ਮਤਲਬ ਕਿ ਸਾਡੀ ਜ਼ਮੀਨ ਜਾਇਦਾਦ ਵਕਾ ਕੇ ਹੁਣ ਜੇ ਮੁਕਰ ਗਏ ਉਹ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਸਖਤ ਤੋਂ ਸਖਤ ਜੀ ਅੰਕਲ ਜੀ ਕੀ ਨਾਮ ਹੈ ਤੁਹਾਡਾ ਨਾਇਬ ਸਿੰਘ ਜੀ ਕੀ ਨਾਮ ਲੱਗਿਆ ਕਲਵਿੰਦਰ ਸਿੰਘ ਜੀ ਮੇਰਾ ਬੇਟਾ ਸੀ ਉਹ ਪੁਲੀ ਸੰਗੂਰ ਲਵੇ ਵਿਆਹ ਕੀਤਾ ਜੀ ਕੁੜੀ ਬਾਰੇ ਤੋਰੀ ਤੀ ਕੀ ਨਾਮ ਹੈ ਲੜਕੀ ਸਿਮਰਨਜੀਤ ਜੀ ਠੀਕ ਹੈ ਤੇ ਬਾਰੇ ਜਾ ਕੇ ਮੁਕਰਗੀ ਨੰਬਰ ਬਲੌਕ ਚ ਪਤਾ ਉਹਨੇ ਤੇ ਮੈਂ ਤਾਂ ਬਾਹਣ ਵੇਚ ਕੇ ਤੋਰੀ ਤੀ ਜੀ ਵੀ ਬੇਟੇ ਨੂੰ ਲੈ ਜੂਗੀ ਨਾ ਬੇਟੇ ਨੂੰ ਲੈ ਕੇ ਗਈ ਜ ਨੇ ਮਲੌਕ ਚ ਨੰਬਰ ਪਤਾ ਵੀ ਮੈਨੂੰ ਕੋਈ ਫਰਕ ਨਹੀਂ ਪੈਂਦਾ ਮੇਰਾ ਕੋਈ ਕੁਝ ਨਹੀਂ ਕਰ ਸਕਦਾ ਵੀ ਇਹੀ ਜੀ ਨੂੰ ਬਾਹਰੋਂ ਭੇਜਿਆ ਜਾਵੇ ਰੋਬੋਟ ਕਰਕੇ ਉਹਨੂੰ ਜੀ ਅੱਛਾ ਜੀ ਹਾਂ ਠੀਕ ਹੈ ਸੋ ਉੱਥੇ ਜਾ ਕੇ ਕੋਈ ਪੈਸਾ ਨਹੀਂ ਭੇਜਿਆ ਨਹੀਂ ਕੋਈ ਪੈਸਾ ਨਹੀਂ ਭੇਜਿਆ ਨਹੀਂ ਕੁਝ ਨਹੀਂ ਭੇਜਿਆ ਹੈ ਜੀ ਠੀਕ ਹੈ ਹਾਂ ਉਹਦੇ ਮਾਪਿਓ ਵੀ ਨਹੀਂ ਮੰਨੇ ਉਹ ਕਹਿੰਦੇ ਨਾ ਕੋਈ ਪੰਛਤ ਦੀ ਇਹ ਚ ਕੁਝ ਨਹੀਂ ਦੇ ਸਕਦੇ ਅੱਛਾ ਇਹ ਉਹਨਾਂ ਤੇ ਕੋਈ ਕਾਰਵਾਈ ਹੋ ਜਾਈ ਜੀ ਠੀਕ ਹੁਣ ਤੁਸੀਂ ਕੋਈ ਪਰਚਾ ਤਰਚ ਕਰਾਇਆ ਹਾਂਜੀ ਉਹਨਾਂ ਨੇ ਪਰਚਾ ਦਰਜ ਕਰਾਇਆ ਹੈ ਜੀ ਠੀਕ ਹੈ ਸੋ ਕੋਈ ਕਿਸੇ ਸਾਥੀ ਕੋਈ ਅਰੈਸਟ ਪਈਆ ਉਹਦੇ ਹਾਂ ਅਰੈਸਟ ਹਾਂ ਅਰੈਸਟ ਪਾਉਗੇ ਜੀ ਠੀਕ ਹੈ ਹਾਂ ਜੀ ਤੇ ਜੇਲ੍ਹ ਭੇਜੇ ਜਾਣ ਜੀ ਇਹੋ ਜਿਹੇ ਬੰਦੇ ਜਿਹੜਾ ਨੇ ਕਰੇ ਜੀ ਹਾਂ ਕਿਸ ਤਰ੍ਹਾਂ ਦੇਖਦੇ ਤੁਸੀਂ ਆਪਣੀ ਪਹਿਲੀ ਵੇਚ ਕੇ ਨੂੰ ਬਣੇ ਉਰਦੇਸ਼ ਵੇਚਿਆ ਤੇ ਅੱਜ ਤੁਸੀਂ ਠੱਗੀ ਦਾ ਸ਼ਿਕਾਰ ਹੋ ਗਏ ਕੀ ਹਾਂਜੀ ਠੱਗੀ ਦਾ ਸ਼ਿਕਾਰ ਹੋ ਗਿਆ ਜੀ ਅਸੀਂ ਐਵੇਂ ਕਹਿੰਦੇ ਆਂ ਵੀ ਗਾਂ ਪਸਾ ਨੂੰ ਕਿਸੇ ਮੁੰਡੇ ਨਾਲ ਹੋਰ ਨਾਲ ਨਾ ਹੋ ਜੇ ਇਸ ਤਰ੍ਹਾਂ ਐਵੇਂ ਉਹਨੂੰ ਭਾਅ ਸੇ ਭੇਜਿਆ ਜਾਵੇ ਜਿਹੜੀਆਂ ਇਸ ਤਰ੍ਹਾਂ ਕਰਦੀ ਨਹੀਂ